ਸੱਚੀ ਗੱਲ ਜੀ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੀਰਮੈਨ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਨੇਡ ਅਟੈਕ ਹੋਇਆ ਕੋਈ ਆਰ ਡੀ ਐਕਸ ਕਹਿ ਰਿਹਾ ਕੋਈ ਗ੍ਰਨੇਡ ਕਹਿ ਰਿਹਾ ਕਿਉਂਕਿ ਹਲੇ ਖਬਰ ਆਈ ਰਹੀ ਹੈ ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸ਼ਿਫਤੀ ਦਾ ਘਰ ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ ਦਰਬਾਰ ਸਾਹਿਬ ਹੈ ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵੇਨਿਊ ਤੇ ਜਿਹੜੀ 에어ਪੋਰਟ ਦੀ ਸੜਕ ਹੈ ਚੌਂਕੀ ਜਿਹੜੀ ਹੈ ਬਿਲਕੁਲ 에ਅਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਐ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਐ 메인 ਰੋਡ ਐ ਜਿਹੜੀ 에어ਪੋਰਟ ਨੂੰ ਜਾਂਦੀ ਐ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਘਟੋ ਘਟ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਚ ਹੋ ਗਏ ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਜਾਗਦੇ ਹੋ ਕਿ ਸੌਂ ਛੋ ਗਏ ਹੋ ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸ਼ਾਇਦ ਸਪਾਰਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਪੀ ਨਿਭਾਈ ਨਹੀਂ ਜਾ ਰਹੀ ਆਟਰ ਫੇਲਿਅਰ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਫੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅਜੇ ਹਾਲਾਤ ਹੋ ਗਏ ਆ ਕਿ ਲੋਕ جا کے سرکار ਨੂੰ یا پولیس ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀ ਸ਼ਹਿਰ جان ਬਾਜੂ ਫਰੋਤੀ ਦਿੱਤੇ ਹਨ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹਾ ਹਾਲਾਤ ਨਹੀਂ ਛੁਡੇ ਸਰ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ਕ ਹੋ ਗਏ ਕਿ ਕੇਜਰੀਵਾਲ ਸਾਹਿਬ ਦਿੱਲੀ ਦੇ ਲੋਰਡ ਨ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜ਼ਿਕਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਤੁਹਾਡੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੁੱਦੇ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰਨਦਾ ਤਾਂ ਬਥੇਰਾ ਸਮਾਂ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸਿੱਧੂ ਮੂਸੇਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਔਰ ਅੱਜ ਸੰਦੀਪ ਡੰਗਲੰਬੀਆਂ ਦਾ ਕਤਲ ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ ਜੈਨਤੀਪੁਰ ਤੇ ਪੱਪੂ ਜੀ ਤੇ ਉਤੇ ਮੁੰਡੇ ਦੀਪੂ ਤੇ ਕਾਲੇ ਜੀ ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ ਮੈਂ ਆਪ ਆਲਾਬ ਸਰਨਾਲ ਪੁਲਿਸdਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ ਦੀਸ ਫੈਮਲੀਆਂ ਅੰਡਰ ਸੀਰੀਅਸ ਕਰੈਕਟ ਔਰ ਇਹਨਾਂ ਦਾ ਬਚਾ ਕਰਨਾ ਇਹਨਾਂ ਨੂੰ ਪ੍ਰੋਪਰ ਸੇਫਟੀ ਐਂਡ ਸਿਕਿਉਰਿਟੀ ਪ੍ਰੋਵਾਈਡ ਕਰਨੀ ਪਈ ਜ਼ਰੂਰੀ ਆ। ਮਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ ਅੱਜ ਮੋਟਰਸਾਈਕਲ 'ਤੇ ਲੋਕ ਆਏ ਔਰ ਸ਼ਰੀਆਮ ਬੌਮ ਸਿੱਟ ਕੇ ਗਏ ਆ। ਜਿਹਦੀਆਂ ਵੀਡੀਓਾਂ ਤੋਂ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ। ਆਹ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ ਚ ਮੈਂ ਦਖਾਉਣ ਦੀ ਕੋਸ਼ਿਸ਼ ਕਰ ਰਿਹਾ ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਦੇ ਟਵਿੱਟਰ ਤੇ ਆਲਰੇਡੀ ਚਲਾ ਦਿੱਤੀ ਹੈ ਕਿ ਸਾਹਮਣੇ ਆ ਰਿਹਾ ਔਰ ਕੁਲ ਸੋਨਣਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾ ਗਿਆ ਸੀ ਬਿਕੋਜ਼ ਟਾਇਰ ਨਹੀਂ ਪਾਟਿਆ ਇਹਦੇ ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਮ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ ਜਿਹੜਾ ਉਹਦਾ ਆਫਟਰਮਾਰਥ ਹੈ ਜੋ ਰਿਜ਼ਲਟ ਹੈ ਉਹ ਸਾਰਿਆਂ ਸਾਹਮਣੇ ਆ ਰਿਹਾ ਇਛ ਲਈ ਜਾਗੋ ਭਾਈ ਜਾਗੋ ਔਰ ਮੈਂ ਅਜ ਡਿਮਾਂਡ ਕਰਦਾ ਕਿ ਭਗਵੰਤਪਾਲ ਤੇਰੇ ਵਸ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਮੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉਣ ਆਰਡਰ ਨੂੰ ਬਾਹਰ ਰੱਖ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਛੱਡਾਂ ਤੇ ਚੱਲਾਂ ਦੀ ਮੰਗਣਾ ਕਰੀ ਤੇ ਟਾਇਰ ਦੇ ਟੱਪ ਤੋਂ ਬਈ ਕੰਮ ਕਰਵਾ ਲਿਆ ਉਹ ਸਾਡੇ ਉੱਥੇ ਲੱਗੇ ਰੋਗੜੇ ਹਨ ਜੇ ਟਾਇਰ ਫਟਦਾ ਬਾਜ਼ ਮੱਲ ਹੁੰਦੀ ਹੈ ਉੱਥੋਂ ਆਈ ਟਾਇਰ ਪਾਉਂਦੇ ਚਲੋ ਨਾ ਟੋਲ ਜੀ ਇਹਦਾ ਗਵਰਨਰ ਦੱਸ ਲੈਣੀ ਕੀ ਜੀ